ਹੈ ਮੈਮ ਐਸਆਈ ਸਤਪਾਲ ਸਿੰਘ ਐਨਸੀ ਸਤੰਦਰਪਾਲ ਸਿੰਘ ਸੀਨੀਅਰ ਕਾਂਸਟੇਬਲ ਜਸਪਾਲ ਸਿੰਘ ਕਾਂਸਟੇਬਲ ਅੰਕੁਸ਼ ਸ਼ਰਮਾ ਕਨਸਟੇਬਲ ਹਰਪ੍ਰੀਤ ਸਿੰਘ ਹਰਪ੍ਰੀਤ ਕਰਤੀਏ ਇਹਨਾਂ ਨੇ ਕੰਪਲਟ ਹੈ ਕਨਸਟੇਬਲ ਜੈਲ ਸਿੰਘ ਸਨ ਨੈਕਸਟ ਟ੍ਰੈਫਿਕ ਸਟਾਫ ਤੋਂ ਨੇ ਲੋਕਲ ਰੈਂਕ ਇੰਸਪੈਕਟਰ ਅਮਰਜੀਤ ਸਿੰਘ ਇਨਾਂ ਨੇ ਟ੍ਰੈਫਿਕ ਡਿਊਟੀ ਦੌਰਾਨ ਗੋਲਡਨ ਗੇਟਵੇ ਕੇ ਵਾਹਨਾਂ ਦੀ ਚੈਕਿੰਗ ਦੌਰਾਨ ਗੱਡੀ ਵਿੱਚੋਂ 50 ਗ੍ਰਾਮ ਹਿਰੋਇਨ ਰਿਕਵਰ ਕੀਤੀ ਅਤੇ ਪੁਲਿਸ ਸਟੇਸ਼ਨ ਮਕਬੂਲਪੁਰਾਚ ਐਫ ਆਈ ਆਰ ਨੰਬਰ 112 ਰਜਿਸਟਰ ਕਰਾਈ। ਐਸ ਆਈ ਸੁਖਜਿੰਦਰ ਸਿੰਘ ਐਸ ਆਈ ਮਨੋਹਰ ਸਿੰਘ ਔਰ ਜੱਟ ਇਹ ਐਸਆਈ ਸਵਿੰਦਰਜੀਤ ਸਿੰਘ ਐਸਆਈ ਜਨੈਲ ਸਿੰਘ ਨੈਕਸਟ ਐਸਐਚਓ ਸੁਲਤਾਨਪੁਰ ਸਬ ਇੰਸਪੈਕਟਰ ਰਾਕੇਸ਼ ਕੁਮਾਰ ਇਹਨਾਂ ਨੇ ਮਕਦਮਾ ਨੰਬਰ 120 ਦੇ ਵਿੱਚ तेरन मोबाइल फोन्स दो दातर एक रोड लोहा दे, एक चोरीशुदा मोटरसाइकिल बरामद किता एएसआई बिक्रम सिंह सर एएसआई बिक्रम जी एक्सी गुरप्रीत एंड सीनियर सिपाही जगरूप ने ਸਰ ਇਹ ਤੇ ਮੈਂਸ਼ਨ ਕਰਨਾ ਚਾਹਾਂਗੇ ਐਨਸੀ ਗੁਰਪ੍ਰੀਤ ਐਂਡ ਸੀਨੀਅਰ ਸਿਪਾਹੀ ਜਗਰੂਪ ਨੇ ਸਨਾਚਨਾਂ ਨੂੰ ਫੜਦੇ ਹੋਏ ਨਹਿਰ ਵਿੱਚ ਛਾਲ ਮਾਰ ਕੇ ਇੱਕ ਬਹਾਦਰੀ ਦਾ ਪ੍ਰਤੀਕ ਦਿੱਤਾ ਹੈਗਾ ਐਂਡ ਉਹਨਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਸੀਨੀਅਰ ਸਿਪਾਹੀ ਅਮਰਿਤਪਾਲ ਸਿੰਘ ਪਾਰਟ ਦਜੀਤ ਸਿੰਘ ਸਰ ਨੈਕਸਟ ਐਸ ਐਚਓ ਮੋਕਮਪੁਰਾ ਇੰਸਪੈਕਟਰ ਸਰ ਮੇਨ ਸਿੰਘ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਜੋ ਏਰੀਆ ਵਿੱਚ ਇੱਕ ਦਾਕਟਰ ਗੈਂਗ ਸੀਗਾ ਉਹਨਾਂ ਨੂੰ ਕਾਬੂ ਕੀਤਾ ਅਤੇ ਤਿੰਨ ਮੁਕਦਮਿਆਂ ਵਿੱਚ ਰਿਕਵਰੀਜ਼ ਕੀਤੀਆਂ ਸਰ ਇਹ ਸਾਈਪਾਸਨ ਇੱਥੇ ਮੋਹ ਸਿਪਾਹੀ ਸਤਨਾਮ ਸਿੰਘ ਸਿਪਾਹੀ ਜਗਜੀਤ ਸਿੰਘ सिपाही साहिब सिंह सिपाही गुरजिंदर सिंह सिपाही गुरजिंदर सिंह सिपाही लखबीर सिंह ਸਾਡੇ ਮੁਲਾਜ਼ਮ ਕੰਮ ਕਰਦੇ ਨੇ ਕਈ ਵਾਰ ਉਹਨਾਂ ਦੀ ਜਿਹੜਾ ਰੋਲ ਹੈ ਉਹ ਰੈਕਗਨਾਈਜ਼ ਨਹੀਂ ਹੁੰਦਾ ਸੋ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇਹ ਟੀਮ ਵਰਕ ਹੈ ਜਿਹੜਾ ਮੁਲਾਜ਼ਮ ਮੌਕੇ ਦੇ ਉੱਤੇ ਕੰਮ ਕਰ ਰਿਹਾ ਹੈ ਜੇ ਅਸੀਂ ਉਹਨੂੰ ਰੈਕਗਨਾਈਜ਼ ਨਹੀਂ ਕਰਦੇ ਤਾਂ ਸਾਡੀ ਇਹ ਲੀਡਰਸ਼ਿਪ 'ਚ ਮੈਨੂੰ ਲੱਗਦਾ ਮੈਨੂੰ ਆਪਣੇ 'ਚ ਇਹ ਪ੍ਰੋਬਲਮ ਹੈ ਇਸ ਕਰਕੇ ਇਹ ਫੰਕਸ਼ਨ ਜਿਹੜਾ ਕੀਤਾ ਗਿਆ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਟੁਵਰਡਸ ਕ੍ਰਾਈਮ ਐਂਡ ਡਰੱਗਸ ਇੱਕ ਹਫਤੇ ਤੋਂ ਮੈਂ ਇੱਥੇ ਜੁਆਇਨ ਕੀਤਾ ਹੈ ਮੈਂ ਉਹਦੀ ਕਾਰਗੁਜ਼ਾਰੀ ਆਪਣੀ ਕਢਵਾ ਰਿਹਾ ਸੀਗਾ ਕਿ ਮੇਰੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬੰਦੇ ਨੇ ਇੰਨਾ ਅੱਛਾ ਕੰਮ ਕੀਤਾ ਹੈ ਉਹ ਸ਼ਾਇਦ ਮੀਡੀਆ ਤੱਕ ਉਹ ਨਹੀਂ ਗੱਲ ਪਹੁੰਚਦੀ ਵੀ ਕਿਸ ਤਰ੍ਹਾਂ ਹੋਇਆ ਕਿਵੇਂ ਹੋਇਆ ਉਹ ਗੱਲ ਹਾਈਲਾਈਟ ਵੀ ਕਰਨੀ ਸੀ ਤੇ ਇਹਨਾਂ ਨੂੰ ਰੈਕਗਨਾਈਜ਼ ਵੀ ਕਰਨਾ ਸੀਗਾ ਉਹਦੇ ਜੇ ਆਪਾਂ ਚਾਤੀ ਮਾਰੀਏ ਕਿ ਜਿਵੇਂ ਸੁਲਤਾਨਵਿੰਡ ਤੋਂ ਸ਼ੁਰੂ ਕੀਤਾ ਉਥੇ ਜੋ ਸਨੇਚਰਸ ਭੱਜੇ ਸਨੇਚਿੰਗ ਕਰਕੇ ਤੇ ਮੁੰਡਿਆਂ ਨੇ ਬਾਹਰ ਚ ਉਹਨਾਂ ਨੇ ਛਾਲ ਮਾਰਤੀ ਇਹ ਉਹਨਾਂ ਨੇ ਮਗਰ ਮਾਰਤੀ ਸੋ ਦੈਟ ਮੈਂ ਸਮਝਦਾ ਕਿ ਬੜੀ ਅੱਛੀ ਗੱਲ ਇਹ ਕੀਤੀ ਉਸ ਤੋਂ ਇਲਾਵਾ ਜਿਹੜੇ ਕੈਂਟ ਥਾਣੇ ਦੇ ਵਿੱਚ ਇੱਕ ਜਿਹੜਾ ਡਿਲੀਵਰੀ ਬாய் ਦਾ ਐਕਟਿਵਾ ਗਨ ਪੁਆਇੰਟ ਤੇ ਖੋਇਆ ਗਿਆ ਦਿਨ ਰਾਤ ਮਿਹਨਤ ਕਰਕੇ ਮੁਲਾਜ਼ਮਾ ਨੇ ਉਹਨੂੰ ਫੜਿਆ ਉਹਨਾਂ ਦੀ ਜਿਹੜਾ ਰੋਲ ਹੈ ਉਹ ਐਪਰੀਸ਼ੀਏਟ ਹੋਣਾ ਜ਼ਰੂਰੀ ਹੈ ਇਸੇ ਕਰਕੇ ਉਹਨਾਂ ਨੂੰ ਅੱਜ ਆਪਾਂ ਕਮੈਂਡੇਸ਼ਨ ਸਰਟੀਫਿਕੇਟ ਦੇ ਕੇ ਨਾਲ ਆਨਰ ਕੀਤਾ ਔਰ ਤੁਹਾਡੇ ਲੋਕਾਂ ਦੇ ਸਾਹਮਣੇ ਜਦੋਂ ਮੀਡੀਆ ਤੇ ਜਾਂਦਾ ਹੈ ਹੌਸਲਾ ਬਲੰਦ ਹੁੰਦਾ ਹੋਰ ਵੀ ਮੁਲਾਜ਼ਮ ਦਾ ਉਸ ਤੋਂ ਇਲਾਵਾ ਜਿਹੜਾ ਕੈਂਟ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਹੀਰੋਇਨ ਫੜੀ ਉਹ ਮੁਲਾਜ਼ਮ ਦੇ ਸੈੱਟ ਵੀ ਲੱਗੀ ਕਿਉਂਕਿ ਉਹਨੇ ਧੱਕਾ ਮਾਰਤਾ ਸੋ ਗੱਲਾਂ ਕਈ ਵਾਰੀ ਇਹ ਨਹੀਂ ਸਾਹਮਣੇ ਆਉਂਦੀਆਂ ਔਰ ਇਹਨਾਂ ਨੂੰ ਵੀ ਇਹ ਨਹੀਂ ਪਤਾ ਲੱਗਦਾ ਆਪਾਂ ਪ੍ਰੈਸ ਕਾਨਫਰੰਸ ਕਰ ਦਿੰਦੇ ਛਾਹ ਦੇ ਗੱਲ ਇਹਨਾਂ ਇੰਨੀ ਹਾਈਲਾਈਟ ਨਾ ਹੁੰਦੀ ਉਹਨਾਂ ਦਾ ਰੂਲ ਉਸ ਤੋਂ ਇਲਾਵਾ ਜਿਹੜਾ ਆਪਣੇ ਅਲੱਗ-ਅਲੱਗ ਐਨਡੀਪੀਐਸ ਦੇ ਕੇਸ ਹੋਏ ਛਾਟੇ ਦੇ ਵਿੱਚ ਹੋਇਆ ਜੋ ਕੁਦਰਤੀ ਗਵਰਨਰ ਸਾਹਿਬ ਦਾ ਰੂਟ ਨਹੀਂ ਆ ਸਕੀ ਛਾਟੇ ਦੇ ਐਸਐਚਓ ਤੇ ਉਹ ਉਹਨਾਂ ਨੇ ਵੀ ਇਨ ਰੂਟੀਨ ਚੈਕਿੰਗ ਗੱਡੀ ਰੋਕੀ ਵਰਨਾ ਉਹ ਚੋ ਚਾਹੇ ਹੀਰੋਇਨ ਘੱਟ ਕੁਆਂਟੀਟੀ ਦੀ ਮਿਲੀ ਪਰ ਕੈਸ਼ ਮਿਲ ਗਿਆ ਜਦੋਂ ਉਸ ਤੋਂ ਬਾਅਦ ਬੈਕਵਰਡ ਲਿੰਗੇਜਸ ਤੇ ਗਏ ਉਥੇ ਕੰਡਾ ਵੀ ਮਿਲ ਗਿਆ ਬੰਦੇ ਭੱਜ ਗਏ ਨੇਚਰਲੀ ਨੂੰ ਪਤਾ ਲੱਗ ਗਿਆ ਵੀ ਸਾਡੇ ਬੰਦੇ ਪਹਿਲਾਂ ਫੜੇਗੇ ਬਟ ਅੱਛਾ ਫਾਲੋ ਅਪ ਐਕਸ਼ਨ ਤਾਂ ਹੋਇਆ ਸੋ ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਵੱਧੇ ਨਜ਼ਰ ਰੱਖਦੇ ਕੀਤਾ ਮੋਕੰਪੁਰੇ ਦੇ ਵਿੱਚ ਜਿਹੜਾ ਇਹਨਾਂ ਦਾ ਬੰਦੇ ਫੜੇਗੇ ਉਹਦੇ 39 ਮੁਕਦਮੇ ਦਰਜ ਸੀ ਬੰਦੇ 39 ਕੇਸਾਂ ਦੇ ਵਿੱਚ ਮੌਨਟਿਡ ਸੀਗੇ ਕਿ ਗਨ ਮਿਲੀ ਪਿਸਤੌਲ ਮਿਲਿਆ ਸਾਰੀ ਪਿਛਲੀ ਗੱਲਬਾਤ ਚੱਲੀ ਇਸ ਤੋਂ ਇਲਾਵਾ ਇਹਨਾਂ ਨੇ ਛਾਡੇ ਵਾਲੇ ਨੇ ਇੱਕ ਫਿਰੋਜ਼ਪੁਰ ਦਾ ਪੁਰਾਣਾ ਡਰੱਗ ਸਮਗਲਰ ਸੀ ਉਥੇ ਰਾਮ ਨਾ ਕਿਸੇ ਕਲੋਨੀ ਚ ਰਹਿ ਰਿਹਾ ਸੀਗਾ ਜਦੋਂ ਆਪਾਂ ਕੈਸੋ ਕਾਡਨ ਸਰਚ ਆਪਰੇਸ਼ਨ ਕਰਦੇ ਆ ਉਹਦੇ ਚ ਉਹ ਵੀ ਬੰਦਾ ਟਰੇਸ ਹੋਇਆ ਟਰੈਫਿਕ ਵਾਲਿਆਂ ਨੇ ਦੇਖੋ ਉਹਨਾਂ ਦੀ ਡਿਊਟੀ ਡਿਫਰੈਂਟ ਸੀ ਨਾਕੇ ਦੇ ਉੱਤੇ ਜਦੋਂ ਕੀਤੀ ਆਈ ਵਾਸ ਵੈਰੀ ਹੈਪੀ ਦੇਖੋ ਉਹਨਾਂ ਨੂੰ ਕਿਸੇ ਨੇ ਨਹੀਂ ਚეკਣਾ ਵੀ ਤੁਸੀਂ ਕੀਤਾ ਨਹੀਂ ਕੀਤਾ ਡਰੱਗ ਫੜੀ ਉਤੋਂ ਰਿਕਵਰੀ ਹੋਈ ਮੌਕੇ ਤੇ ਆਫੀਸਰਸ ਬੁਲਾਏ ਉਹਨਾਂ ਨੇ ਬੜੀ ਅੱਛੀ ਗੱਲ ਹੈ ਕਿ ਮੈਂ ਪ੍ਰੋਐਕਟਿਵ ਪੁਲਿਸਿੰਗ ਇਹਨੂੰ ਕਹਿਣਾ ਕਿ ਉਹ ਜਿਹੜੀ ਆਪਾਂ ਪੂਰਾ ਆਪਣੀ ਤੰਦਈ ਨਾਲ ਔਰ ਮਨ ਨਾਲ ਡਿਊਟੀ ਕਰ ਰਹੇ ਆ ਸੋ ਜੇਕਰ ਆਪਾਂ ਹਫਤੇ ਦੀ ਕਾਰਗੁਜ਼ਾਰੀ ਦੇਖੀਏ ਤੇ ਐਨਡੀਪੀਐਸ ਦੇ 7 ਮੁਕਦਮੇ ਦਰਜ ਕੀਤੇ ਗਏ 14 ਸਮਗਲਰ ਫੜੇ ਗਏ ਇਹਨਾਂ ਤੋਂ ਮੇਨ ਡਰਗ ਮਨੀ ਬੜੀ ਫੜੀ ਗਈ ਹੈ ਚਾਹੇ ਹੀਰੋਇਨ ਦੀ ਕੁਆਂਟੀਟੀ ਘੱਟ ਵੀ ਸੀ 17 ਲੱਖ 52690 ਰੁਪਏ ਸੋ ਦੈਟ ਮੀਨਸ ਬੰਦੇ ਕੰਮ ਤਾਂ ਕਰ ਹੀ ਰਹੇ ਸੀ ਚਲੋ ਰਿਕਵਰੀ ਕਈ ਵਾਰੀ 1 ਪਰਸਨ ਘਟ ਵੀ ਹੁੰਦੀ ਹੈ ਅਸਲ ਐਕਟ ਦੇ ਵਿੱਚ ਜੇ ਆਪਾਂ ਦੇਖੀਏ ਚਾਰ ਮੁਕਦਮੇ ਦਰਜ ਕੀਤੇ ਗਏ 12 ਦੋਸ਼ੀ ਫੜੇ ਗਏ ਆਰਮ ਲੈਟ 7 ਵੈਪਨ ਔਰ 5 ਮੈਗਜ਼ੀਨ 37 ਕਾਰਤੂਸ ਪਿਸਟਲ ਰੋਲਵਰ ਤੇ ਗਨ ਸਨੇਚਿੰਗ ਦੇ 6 ਕੇਸਾਂ ਵਿੱਚ 26 ਬੰਦੇ ਫੜੇ ਕਿਉਂਕਿ ਸਨੇਚਿੰਗ ਜੋ ਮੈਂ ਆ ਕੇ ਦੇਖਿਆ ਸੀ ਕਾਫੀ ਰੈਂਪੈਂਟ ਸੀ ਔਰ ਤੁਹਾਡੇ ਨਾਲ ਮੈਂ ਇੱਕ ਗੱਲ ਜ਼ਰੂਰ ਸ਼ੇਅਰ ਕਰਨਾ ਚਾਹਨਾ ਸਾਡੇ ਕੰਟਰੋਲ ਰੂਮ ਤੇ ਕਾਲਸ ਆਉਂਦੀਆਂ 112 ਤੇ ਉਹ ਤੋਂ ਕਾਫੀ ਮੈਂ ਡਿਟੇਲ ਡਾਟਾ ਦੇ ਦੇ ਰਹੇ ਨਾ ਕਈ ਵਾਰੀ ਕੋਈ ਲੋਕੀ ਥਾਣੇ ਨਹੀਂ ਵੀ ਜਾਂਦੇ ਪਰ ਉਹ ਕਾਲ ਇੱਕ ਵਾਰ ਜ਼ਰੂਰ ਆਈ ਹੁੰਦੀ ਹੈ ਸੋ ਪ੍ਰਮਾਤਮਾ ਦੀ ਮਿਹਰ ਨਾਲ ਔਰ ਸਾਡੇ ਇਹ ਜਿਹੜੇ ਬਹਾਦਰ ਸਾਰੇ ਆਫੀਸਰਸ ਨੇ ਇਹਨਾਂ ਦੀ ਮਿਹਨਤ ਸਦਕਾ ਲਾਸਟ 2 ਜਾਂ 3 ਦਿਨ ਤੋਂ ਕੋਈ ਸਨੇਚਿੰਗ ਰਿਪੋਰਟ ਨਹੀਂ ਆਪਣੀ ਹੋਈ ਰਦਰ ਫੰਡ ਚ ਕੰਮਜਾਬ ਆਪਾਂ ਹੋਏ ਆ 6 ਕੇਸਾਂ ਚ 26 ਸਨੇਚਰ ਉਹਨਾਂ ਤੋਂ ਰਿਕਵਰੀ ਹੈ 1,70,000 ਰੁਪਏ ਜਿਹੜੀ ਮੁੱਲ ਦੀਆਂ ਚੀਜ਼ਾਂ that is very good ਗੈਂਬਲਿੰਗ ਐਕਟ ਚ 5 ਮੁਕਦਮੇ ਦਰਜ ਕੀਤੇ 27 ਬੰਦੇ ਫੜੇ 1,08,000 ਰੁਪਿਆ ਉਹਦੇ ਚ ਵੀ ਰਿਕਵਰ ਹੋਇਆ ਯੂਐਚ ਪ੍ਰੀਵੈਂਟਿਵ ਐਕਸ਼ਨ ਜਿਹੜਾ ਆਪਾਂ ਕੀਤਾ ਜਿਹੜੇ ਮਾੜੇ ਬੰਦਿਆਂ ਨੂੰ ਚੈੱਕ ਕਰਦੇ ਆ ਜਿਹੜੇ ਵਾਰ-ਵਾਰ ਆ ਕੇ ਕ੍ਰਾਈਮ ਕਰਦੇ ਆ 74 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਇਸ ਹਫਤੇ ਦੇ ਵਿੱਚ ਪੀਓ ਜੇ ਦੇਖੀਏ ਪਗੋੜੇ ਜਿਹੜੇ ਆ ਉਹਦੇ ਚ NDPS ਤੇ ਹੋਰ ਧਾਰਾਵਾਂ ਦੇ ਸੱਤ ਪਗੋੜੇ ਫੜੇਗੇ ਮਤਲਬ 1 ਪਰ ਡੇ ਦੀ ਐਵਰੇਜ ਆਉਂਦੀ ਜੇ ਹਫਤੇ ਦੀ ਦੇਖੀ ਆਪਾਂ ਪੁਰਾਣੇ ਮੁਕਦਮਿਆਂ ਨੂੰ ਅਸੀਂ ਬੜੀ ਤਰਜੀਹ ਦਿੰਨੇ ਆ ਕਿ ਜਿਹੜੇ ਸਾਡੇ 올ਡ ਕੇਸਿਸ ਨੇ ਦੇ ਵਿੱਚ ਕੁਝ ਬੰਦੇ ਫੜੇਗੇ ਪਰ ਕੁਝ ਰਹਿੰਦੇ ਵੀ ਐ ਉਹ ਵੀ ਇਹੀ ਕੰਮ ਕਰ ਰਹੇ ਹੁੰਦੇ ਸਪੈਸ਼ਲੀ NDPS ਹੈ ਜਾਂ ਕੋਈ 307 ਹੈ ਉਹਦੇ 'ਚ ਵੀ ਇਸ ਹਫਤੇ 'ਚ 85 ਦੋਸ਼ੀ ਫੜੇਗੇ 85 ਇਹਨਾਂ 'ਚ ਪੰਚ ਉਹ 130 ਬੰਦੇ ਜਿਹੜੇ ਆ ਟੋਟਲ ਹੁਣ ਤੱਕ ਗ੍ਰਿਫਤਾਰ ਹੋਏ ਆ ਤੇ 85 ਇਸ ਹਫਤੇ ਚ ਫੜੇ ਗਏ। ਸੋ that is a good achievement। ਫੇਰ ਆ ਜੀ ਆਪਾਂ ਜਿਹੜਾ ਤੁਹਾਨੂੰ ਗੱਲ ਦੱਸੀ ਆ ਉਹ ਸੰਗੀਨ ਜੁਰਮ ਵਾਲਾ 39 ਐਸਐਸਜੀ ਦੇ ਬੰਦਿਆਂ ਦੇ ਖਿਲਾਫ ਸੀ ਦੋ। ਪਰ ਉਹਨਾਂ ਨੇ ਇਹ ਵੀ ਗੱਲ ਦੱਸੀ ਕਿ ਅਸੀਂ ਕਿਸੇ ਨਾਲ ਦੇ ਡਿਸਟ੍ਰਿਕਟ ਦੇ ਵਿੱਚ ਡਰੱਗ ਦੇ ਕੇਸ ਦੇ ਵਿੱਚ ਕਿਉਂਕਿ ਸਾਡਾ ਪੈਸਿਆਂ ਦਾ ਰੌਲਾ ਪੈ ਗਿਆ ਅਸੀਂ ਉਹਦੇ ਪੈਰ ਚ ਗੋਲੀ ਵੀ ਮਾਰੀ ਬੰਦੇ ਤੇ। ਇਹਨਸ ਕ੍ਰਾਈਮ ਹੈ ਉਹਨੇ ਰਿਪੋਰਟ ਨਹੀਂ ਕੀਤਾ ਉਹਨਾਂ ਨੇ ਐਕਚੁਅਲੀ ਉਹ ਵੀ ਅਸੀਂ ਹੁਣ ਕੇਸ ਕਰ ਰਹੇ ਹਾਂ ਵੀ ਉਹ ਬੰਦਾ ਕੌਣ ਸੀਗਾ ਹਾਲਾਂਕਿ ਸਾਡਾ ਜ਼ਿਲ੍ਹਾ ਨਹੀਂ ਪਰ ਫਿਰ ਵੀ ਅਸੀਂ ਉਹਨੂੰ ਦੇਖ ਰਹੇ ਹਾਂ ਜੇ ਆਪਾਂ ਟ੍ਰੈਫਿਕ ਦੇ ਤੇ ਜਿਹੜੀ ਸਾਡਾ ਇੰਪੈਕਟ ਹੈ ਸਨੇਚਿੰਗ ਦੇ ਉੱਤੇ ਉਹਦੇ ਤੇ